ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਸੋ ਅੱਜ ਖੜ੍ਹੇ ਹਾਂ ਮੇਰੇ ਗੁਆਂਢੀ ਪਿੰਡ ਹੈ ਪਿੰਡ ਚੌਕੇ। ਇੱਥੇ ਭਰਾ ਕੋਲ ਗਾਵਾਂ ਰੱਖੀਆਂ ਹੋਈਆਂ ਨੇ, ਬਹੁਤ ਵਧੀਆ ਕੰਮ ਹੈ, ਬਹੁਤ ਟਾਈਮ ਦਾ ਜੁੜਿਆ ਹੋਇਆ ਅਤੇ ਬਹੁਤ ਹੀ ਜਿਹੜਾ ਮਿਹਨਤ ਦੇ ਨਾਲ ਆਪਦੇ ਪਸ਼ੂ ਸਾਂਭਦਾ। ਸੋ ਇਹ ਬਾਈ ਨੇ ਨਾ ਗਾਵਾਂ ਸੇਲ ਕਰਨੀਆਂ ਤੇ ਦੋ ਇਹ ਬਾਈ ਨਾਲ ਗੱਲ ਆ। ਜਾਓ ਬਾਈ ਜੀ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਵਧੀਆ।
ਬਾਈ ਕਹਿਵਾ ਸੇ ਤਾਂ ਤੇ ਕੀ ਨਾਂ ਹੈਗਾ ਆਪਣਾ ਬਾਈ?
ਹਾਂਜੀ ਹਾਂਜੀ। ਕੁਲਵਿੰਦਰ ਸਿੰਘ ਨਾਮ ਬਈ।
ਤੇ ਪਿੰਡ ਕਿਹੜਾ ਆਪਣਾ ਬਾਈ?
ਚੌਕੇ ਆ ਬਈ।
ਚੌਕੇ ਹੈ।
ਹਾਂ
ਸੋ ਬਾਈ ਇਹ ਜਿਹੜੀਆਂ ਗਾਵਾਂ ਕਿ ਕਾਇ ਸੇਲ ਕਰਨੀ ਆਪਾਂ?
ਬਾਈ ਜੀ, ਦੋ ਕਰਨੀਆਂ ਨੇ
ਦੋ ਕਰਨੀ ਹੈ। ਸੋ ਬਾਈ ਜਿਹੜੀ ਆ ਪਹਿਲੀ ਗਾਂ, ਇਹਦੀ ਕੀ ਡਿਟੇਲ ਹੈਗੀ?
ਬਾਈ। ਇਹਦੇ ਟਰੰਪ ਦਾ ਸੈਕਸਡ ਸੀਮਨ ਲੱਗਿਆ ਹੋਇਆ, ਆਪਦਾ ਕੁਝ ਪਤਾ ਨਹੀਂ ਕਿਹੜੇ ਸੀਮਨ ਦੀ।
ਆਪ ਦਾ ਪਤਾ ਨਹੀਂ ਬਾਈ ਜੀ।
ਹਾਂ ਬਈ।
ਤੇ ਸੂਆ ਕਿੰਨਾ ਇਹ?
ਸੂਆ ਤੀਜਾ ਸੂਣਾ ਬਈ।
ਸੂਆ ਤੀਜਾ ਗਾ। ਤੋ ਸੋ ਦੋਸਤੋ ਤੁਸੀਂ ਚੈੱਕ ਕਰ ਲਓ ਵੀ ਹਵਾਨਾ ਵਗੈਰਾ ਵੀ ਕਿੱਦਾਂ ਦਾ ਗਾ। ਪਸ਼ੂ ਦਾ ਥੋੜ੍ਹਾ ਜਿਹਾ ਉੱਪਰਾ ਵੀ ਬਣ ਜਾਂਦਾ ਕਈ ਵਾਰ ਹਨਾ, ਤੇ ਆਪਦੇ ਘਰ ਦੇ ਜਿਹੜਾ ਬੰਦਾ ਹੁੰਦਾ ਉਹਨੂੰ ਤਾਂ ਫਿਰ ਪਸ਼ੂ ਜਾਣਦਾ ਹੁੰਦਾ, ਬਾਹਰਲੇ ਬੰਦੇ ਤੋਂ ਥੋੜ੍ਹਾ ਡਰ ਜਾਂਦਾ। ਸੋ ਜਿਹੜਾ ਥਣ ਲਿਆ ਉਹ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਗਾ। ਤੇ ਜਿਹੜੀ ਗਾਂ ਵੀ ਬਹੁਤ ਡਬਲ ਗਾਂ ਗੀ, ਵੱਡੀ ਗਾਂ ਕਹਿ ਦਈਏ। ਤੇ ਬਾਈ ਜੀ ਇਹਦਾ ਸੀਮਨ ਵਗੈਰਾ ਕਿਹੜਾ ਲੱਗਿਆ ਹੋਇਆ?
ਟਰੰਪ ਦਾ ਸੈਕਸਡ ਲੱਗਿਆ ਹੋਇਆ ਬਈ ਜੀ।
ਟਰੰਪ ਦਾ ਸੈਕਸਡ।
ਹਾਂਜੀ।
ਤੇ ਕਿੰਨਾ ਟਾਈਮ ਰਹਿ ਗਿਆ ਇਹਦੇ ਵਿੱਚ ਸੂਣ ਦੇ ਵਿੱਚ?
ਹਫਤਾ ਰਹਿੰਦਾ ਬਈ,
ਸੋ ਦੋਸਤੋ ਹਫਤਾ ਰਹਿ ਗਿਆ, ਅੱਠ ਤਰੀਕ ਨੂੰ ਦਿਨ ਪੂਰੇ ਹੈਗੇ ਆ।
ਅੱਠ ਤਰੀਕ ਨੂੰ ਦਿਨ ਪੂਰੇ ਆ ਜੀ।
ਤੇ ਹੁਣ ਕਿੰਨੇ ਦਿਨ ਬਾਕੀ ਰਹਿ ਗਏ? ਅੱਜ ਆਪਣੀ ਕਿੰਨੀ ਤਰੀਕ ਹੋ ਗਈ ਹੈ ਨਾ?
ਅੱਜ ਇੱਕ ਹੋ ਗਈ ਜੀ, ਹਫਤਾ ਰਹਿੰਦਾ ਬਈ।
ਅੱਜ ਇੱਕ ਹੋ ਗਈ, ਹਫਤਾ ਰਹਿ ਗਿਆ ਹਨਾ।
ਹਾਂਜੀ।
ਸੋ ਦੋਸਤੋ ਹਫਤਾ ਰਹਿ ਗਿਆ ਤੇ ਗਾਂ ਤੁਸੀਂ ਚੈੱਕ ਕਰ ਲਓ, ਬਹੁਤ ਵੱਡੀ ਗਾਂ ਹੈਗੀ। ਤੇ ਬਾਈ ਇਹਦਾ ਦੁੱਧ ਦਾ ਰਿਕਾਰਡ ਕੀ ਸੀਗਾ ਪਹਿਲਾਂ?
ਤੇਤੀ ਕਿੱਲੋ ਦੁੱਧ ਦਿੱਤਾ ਬਈ ਜੀ।
ਤੇਤੀ ਕਿਲੋ ਦਿੱਤਾ।
ਹਾਂਜੀ
ਤੇ ਐਤਕੀ ਕੀ ਇਰਾਦਾ ਵੀ ਕਿੰਨੇ ਕੁ ਕੱਢ ਦੂਗਾ?
ਬਾਈ, ਪੈਂਤੀ ਤੋਂ ਪਲੱਸ ਚੱਲਣਾ ਚਾਹੀਦਾ, ਇਹ ਮਹੀਨਾ ਪਹਿਲਾਂ ਸੂਈ ਸੀ ਪਿਛਲੀ ਵਾਰ।
ਠੀਕ ਆ ਬਾਈ। ਸੋ ਦੋਸਤੋ ਬਾਈ ਦੇ ਮੁਤਾਬਕ ਵੀ ਪੈਂਤੀ ਪਲੱਸ ਕਰ ਦੂ। ਤੇ ਜਿਹੜਾ ਤੁਸੀਂ ਗਾਂ ਫਿਰ ਇੱਕ ਵਾਰ ਤੁਹਾਨੂੰ ਮੈਂ ਦਿਖਾ ਦੇਣਾ, ਚੈੱਕ ਕਰ ਲਓ। ਤੇ ਬਾਈ ਇਹਦੀ ਕੀਮਤ ਵਗੈਰਾ ਕੀ ਰੱਖੀ ਹੋਈ ਆ? ਐ ਨਹੀਂ ਹੈਗਾ ਆਪਾਂ ਹਨਾ, ਆਪਾਂ ਵੀ ਲੈਣ ਦੇਣ ਹੀ ਰੱਖਿਓ। ਵਿੱਚ ਵਿੱਚ ਵੀਡੀਓ ਦੇ ਕੀ ਹੁੰਦਾ ਨਾ, ਲੋਕ ਪੈਸੇ ਵੱਧ ਮੰਗ ਲੈਂਦੇ ਨੇ। ਤੇ ਇੱਕ ਲੱਖ ਤੀਹ ਹਜ਼ਾਰ।
ਇੱਕ ਤੀਹ ਆ ਬਈ ਲੈਣ ਦੇ। ਹਾਂ, ਸਵਾ ਲੱਖ ਦੀ ਦੇ ਦਾਂਗੇ।
ਤੇ ਦੇਣ ਲੈਣ ਕੀ ਕਰਨਾ ਗਾ? ਸਵਾ ਲੱਖ ਦੀ ਦੇ ਦੋਗੇ?
ਹਾਂ ਬਈ।
ਸੋ ਸਵਾ ਲੱਖ ਦੇ ਵਿੱਚ ਛੋਟ ਹੋ ਜੂ।
ਹਾਂ ਬਈ।
ਸੋ ਬਾਈ ਨੇ ਜਿਹੜਾ ਇਹਦਾ ਜਿਹੜੀ ਡਿਮਾਂਡ ਰੱਖੀ ਹੈ ਸਵਾ ਲੱਖ ਦੇ ਵਿੱਚ, ਕਹਿੰਦਾ ਵੀ ਦੇ ਦਾਂਗੇ। ਡਿਮਾਂਡ ਜਿੰਨੀ ਮਰਜ਼ੀ ਕਰੀ ਜਾ ਬਾਈ, ਕਹਿਣ ਨੂੰ ਕਿਹੜਾ ਹਨਾ। ਇਹ ਤਾਂ ਪਸ਼ੂ ਦਾ ਜਿਹੜਾ ਲੱਗੇ ਮੁੱਲ ਹੀ ਵਿਕਣਾ ਹੈਗਾ, ਜਿਹੜਾ ਲੈਣ ਵਾਲੇ ਨੇ ਜੇ ਉਹਨੂੰ ਜੇ ਬਜਟ 'ਚ ਹੋਊਗਾ, ਜੇ ਚੰਗਾ ਲੱਗਦਾ ਜਾਨਵਰ ਦੇ ਮੁਤਾਬਕ ਉਨੇ ਪੈਸਿਆਂ ਦੀ ਵਿਕਣਾ। ਬਾਈ ਇਹਦਾ ਗੇੜਾ ਦਵਾ ਸਕਦਾ ਮਾੜਾ ਜਿਹਾ?
ਬਾਈ, ਓਪਰਾ ਕਰੂ ਤੁਹਾਡਾ ਊਂ ਦਬਾਉਣਾ ਦਬਾ ਦੇ।
ਉੱਪਰਾ ਕੋਈ ਗੱਲ ਨਹੀਂ, ਮੈਂ ਦੂਰ ਹੋ ਜਾਣਾ, ਮਾੜਾ ਜਿਹਾ ਗੇੜਾ ਦਵਾ ਦੇ। ਸੋ ਬਾਈ ਕਹਿੰਦਾ ਉੱਪਰਾ ਕਰੂ, ਚਲੋ ਕੋਈ ਗੱਲ ਨਹੀਂ। ਆਪਾਂ ਪਸ਼ੂ ਡਰ ਜਾਂਦਾ ਬਾਈ ਹਨਾ, ਬੰ ਜਿਹੜਾ ਖੁੱਲ੍ਹਾ ਹੁੰਦਾ ਪਸ਼ੂ ਉਹਦੀ ਗੱਲ ਹੋਰ ਹੁੰਦੀ ਹੈ, ਜਿਹੜੇ ਬੰਨ੍ਹ ਕੇ ਰੱਖੇ ਹੁੰਦੇ ਆ ਨਾ ਪਸ਼ੂ ਉਹ ਡਰ ਜਾਂਦੇ ਹੁੰਦੇ ਆ। ਤੇ ਇਹ ਕੋਈ ਆਪਾਂ ਨੂੰ ਸਾਰੇ ਪਸ਼ੂ ਰੱਖਣ ਵਾਲਿਆਂ ਨੂੰ ਪਤਾ ਹੀ ਹੈ। ਸੋ ਤੁਸੀਂ ਗਾਂ ਚੈੱਕ ਕਰੋ ਜੀ। ਆਹ ਵਾ ਸੋ ਦੋਸਤੋ, ਚੈੱਕ ਕਰ ਲਓ ਗਾਂ ਵੀ ਬਹੁਤ ਵੱਡੀ ਗਾਂ ਹੈਗੀ। ਚੱਲ ਬਾਈ ਚੱਲ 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 ਚੱਲ। ਪਸ਼ੂ ਥੋੜ੍ਹਾ ਉੱਪਰਾ ਕਰ ਜਾਂਦਾ ਏ, ਜੈਨੂਅਨ ਗੱਲ ਹੈ। ਜੋ ਵੀ ਮੇਰੇ ਵੀਰ ਭਰਾ ਨੇ ਕਿਸੇ ਨੇ ਜਿਹੜੀ ਗਾਂ ਜੇ ਖਰੀਦਣ ਦਾ ਚਾਹਵਾਨ ਹੈਗਾ ਨਾ, ਇਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ। ਸੰਪਰਕ ਜਿਹੜਾ ਆਪਾਂ ਬਾਈ ਤੋਂ ਪੁੱਛ ਲੈਂਦੇ। ਚੱਲ ਬੰਦ ਬਾਈ, ਕੋਈ ਨਹੀਂ, ਬੰਦ ਬੰਦ ਬੰਦ। ਸੋ ਦੋਸਤੋ, ਜਿਹਨੇ ਵੀ ਖਰੀਦਣੀ ਹੈਗੀ ਨਾ, ਉਹ ਬਾਈ ਦਾ ਜਿਹੜਾ ਕੰਟੈਕਟ ਨੰਬਰ ਆਪਾਂ ਪੁੱਛਦੇ ਹਾਂ, ਇਹਨਾਂ ਨਾਲ ਸੰਪਰਕ ਕਰ ਲਿਓ। ਬਾਈ, ਕੰਟੈਕਟ ਨੰਬਰ ਕੀ ਆਪਣਾ?
ਬਾਹਠ ਅੱਠ ਸੌ ਦੋ ਬਈ ਸੱਤਰ ਜ਼ੀਰੋ ਪਚਵੰਜਾ,
ਹਾਂਜੀ, ਇੱਕ ਵਾਰ ਬਾਈ ਰਿਪੀਟ ਕਰ ਦਿਓ ਫਿਰ।
ਬਾਹਠ ਅੱਠ ਸੌ ਦੋ ਸੱਤਰ ਜ਼ੀਰੋ ਪਚਵੰਜਾ ਬਈ।
ਪਿੰਡ ਚੌਕੇ ਬਾਈ ਜੀ, ਜ਼ਿਲ੍ਹਾ ਬਠਿੰਡਾ ਦੇ ਵਿੱਚ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਓ, ਇਹ ਆਮ ਵਿਕਾਊ ਹੈਗੀ ਹੈ ਬਾਈ ਕੋਲ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।